ਮੋਗਾ ਸਿਟੀ ਵਨ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਮੋਗਾ ਪੁਲਿਸ ਨੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਦੇ ਕੋਲੋਂ ਦੋ ਕਿੱਲੋ ਅੱਠ ਸੌ ਗ੍ਰਾਮ ਅਫੀਮ ਬਰਾਮਦ ਹੋਈ ਹੈ। ਇਹਨਾਂ ਵਿਅਕਤੀਆਂ ਦੇ ਕੋਲ ਇੱਕ ਹੋਂਡਾ ਸਿਟੀ ਕਾਰ ਸੀ। ਇਹ ਦੋਨੋਂ ਵਿਅਕਤੀ ਨਸ਼ਾ ਸਮਗਲਰ ਨੇ ਅਤੇ ਪਹਿਲਾਂ ਵੀ ਇਹਨਾਂ ਦੇ ਉੱਤੇ ਮਾਮਲੇ ਦਰਜ ਹਨ। ਮੋਗਾ ਪੁਲਿਸ ਦੇ ਵੱਲੋਂ ਇਹ ਵੱਡਾ ਕਦਮ ਚੁੱਕਿਆ ਗਿਆ ਹੈ। ਮੋਗਾ ਪੁਲਿਸ ਨੇ ਜਾਲ ਵਿਛਾਇਆ ਸੀ, ਜਿਸ ਦੇ ਵਿੱਚ ਇਹ ਦੋਨੋਂ ਅੜਿੱਕੇ ਆ ਗਏ ਨੇ। ਇਹ ਦੋਨੋਂ ਜਿਹੜੇ ਨਸ਼ਾ ਤਸਕਰ ਨੇ, ਮੋਗਾ ਦੇ ਵਿੱਚ ਅਫੀਮ ਦੀ ਸਪਲਾਈ ਕਰਨ ਦੇ ਲਈ ਆਏ ਹੋਏ ਸਨ। ਮੁਖਬਰ ਨੇ ਪੱਕੀ ਇਤਲਾਹ ਦਿੱਤੀ ਕਿ ਦੋ ਨਸ਼ਾ ਸਮਗਲਰ ਮੋਗੇ ਦੇ ਵਿੱਚ ਨਸ਼ਾ ਸਪਲਾਈ ਕਰਨ ਦੇ ਲਈ ਆਏ ਹੋਏ ਨੇ ਅਤੇ ਗਾਹਕ ਦੀ ਉਡੀਕ ਕਰ ਰਹੇ ਨੇ। ਕਸਟਮਰ ਦੀ ਉਡੀਕ ਦੇ ਵਿੱਚ ਇਹ ਆਪਣੀ ਗੱਡੀ ਦੇ ਵਿੱਚ ਅਫੀਮ ਲੈ ਕੇ ਖੜੇ ਹੋਏ ਨੇ। ਜੇਕਰ ਮੌਕੇ ਤੇ ਰੇਡ ਕੀਤੀ ਜਾਵੇ ਤਾਂ ਇਹ ਦੋਨੋਂ ਨਸ਼ਾ ਸਮਗਲਰ ਗ੍ਰਿਫਤਾਰ ਹੋ ਸਕਦੇ ਨੇ। ਮੋਗਾ ਦੇ ਸਿਟੀ ਵਨ ਪੁਲਿਸ ਨੇ ਤੁਰੰਤ ਕਾਰਵਾਈ ਕੀਤੀ ਤਾਂ ਇਹਨਾਂ ਦੋਨਾਂ ਵਿਅਕਤੀਆਂ ਦੇ ਕੋਲੋਂ ਘੇਰਾਬੰਦੀ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ, ਪੁੱਛਗਿੱਛ ਕੀਤੀ। ਪੁੱਛਗਿੱਛ ਦੌਰਾਨ ਇਹਨਾਂ ਨੇ ਮੰਨਿਆ ਕਿ ਸਾਡੇ ਕੋਲ ਕੁਝ ਨਹੀਂ ਹੈ। ਜਦੋਂ ਗੱਡੀ ਦੀ ਤਲਾਸ਼ੀ ਲਈ ਗਈ ਤਾਂ ਵਿੱਚ ਅਫੀਮ ਸੀ, ਜੋ ਮੋਗਾ ਪੁਲਿਸ ਨੇ ਇਸ ਅਫੀਮ ਨੂੰ ਬਰਾਮਦ ਕੀਤਾ ਤੇ ਇਹਨਾਂ ਦੋਨਾਂ ਮੁਲਜ਼ਮਾਂ ਦੇ ਉੱਤੇ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ। ਹੁਣ ਇਹਨਾਂ ਦੇ ਕੋਲੋਂ ਦੋ ਕਿੱਲੋ ਅੱਠ ਸੌ ਗ੍ਰਾਮ ਅਫੀਮ ਬਰਾਮਦ ਹੋਈ ਹੈ ਅਤੇ ਇੱਕ ਇਹਨਾਂ ਕੋਲ ਹੋਂਡਾ ਸਿਟੀ ਕਾਰ ਸੀ। ਇਹਨਾਂ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ। ਰਿਮਾਂਡ ਹਾਸਲ ਕਰਕੇ ਇਹਨਾਂ ਦੇ ਕੋਲੋਂ ਅੱਗੇ ਬੈਕਵਰਡ ਅਤੇ ਫਾਰਵਰਡ ਜਿਹੜੇ ਲਿੰਕ ਨੇ, ਉਹ ਜਾਣਨ ਦੀ ਮੋਗਾ ਪੁਲਿਸ ਕੋਸ਼ਿਸ਼ ਕਰ ਰਹੀ ਹੈ। ਪੁਲਿਸ ਅਧਿਕਾਰੀਆਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਇਹ ਨਸ਼ਾ ਸਮਗਲਿੰਗ ਕਾਫੀ ਸਮੇਂ ਤੋਂ ਕਰਦੇ ਆ ਰਹੇ ਨੇ। ਹੋਰ ਕਿੰਨਾ ਕਿੰਨਾ ਨੂੰ ਇਹ ਨਸ਼ਾ ਸਮਗਲਿੰਗ ਕਰ ਚੁੱਕੇ ਨੇ, ਕਿਹੜੇ ਕਿਹੜੇ ਇਹਨਾਂ ਦੇ ਗਾਹਕ ਨੇ, ਕਿਹੜੇ ਕਿਹੜੇ ਲੋਕ ਇਹਨਾਂ ਦੇ ਸੰਪਰਕ ਵਿੱਚ ਨੇ, ਉਹ ਸਾਰੇ ਟੈਕਨੀਕਲ ਤਰੀਕੇ ਦੇ ਨਾਲ ਖੰਗਾਲੇ ਜਾ ਰਹੇ ਨੇ। ਜਲਦੀ ਹੀ ਅਹਿਮ ਸੁਰਾਗ ਹੱਥ ਆਉਣਗੇ। ਕੀ ਕਹਿਣਾ ਸੀ ਪੁਲਿਸ ਅਧਿਕਾਰੀਆਂ ਦਾ, ਆਓ ਸੁਣਦੇ ਹਾਂ।
ਸ਼੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੀ ਹਦਾਇਤਾਂ ਮੁਤਾਬਕ ਜਿਹੜੀ ਨਸ਼ੇ ਵਿਰੋਧੀ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਥਾਣਾ ਸਿਟੀ ਵਨ ਨੂੰ ਸ- ਜਿਹੜੀ ਕੱਲ ਵੱਡੀ ਸਫਲਤਾ ਮਿਲੀ ਹੈ। ਇਹਦੇ ਵਿੱਚ ਇੰਸਪੈਕਟਰ ਗੁਲਜਿੰਦਰ ਸਿੰਘ, ਜਿਹੜੇ ਐਸਐਚਓ ਸਾਡੇ ਸਿਟੀ ਮੋਗਾ ਨੇ, ਇਹਨਾਂ ਨੇ ਕੱਲ ਜਿਹੜੇ ਦੋ ਜਣੇ, ਇੱਕ ਅੰਗਰੇਜ਼ ਸਿੰਘ ਤੇ ਦੂਸਰਾ ਰਮਨਜੀਤ ਸਿੰਘ, ਇਹਨਾਂ ਦੋ ਜਣਿਆਂ ਨੂੰ ਸਮੇਤ ਇਹਨਾਂ ਦੀ ਹੋਂਡਾ ਸਿਟੀ ਗੱਡੀ ਗ੍ਰਿਫਤਾਰ ਕੀਤਾ, ਜਿਹਦੇ ਵਿੱਚੋਂ ਸਾਨੂੰ ਦੋ ਕਿੱਲੋ ਅੱਠ ਸੌ ਗ੍ਰਾਮ ਜਿਹੜੀ ਫੀਮ ਬਰਾਮਦ ਹੋਈ ਹੈ।
Audio Jungle.